ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਜੀ ਖੀਨ ਖਾਬ ਦੇ ਮੈਚਿੰਗ ਸੂਟ ਜੀ। ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ। ਪਹਿਲਾਂ ਤਾਂ ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਜੀ ਅੱਜ ਖੀਨ ਖਾਬ ਦੇ ਸੂਟ ਲੈ ਕੇ ਆਏ ਹਾਂ ਤੇ ਮੈਚਿੰਗਾਂ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਨੇ ਪਹਿਲਾਂ ਹੀ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਖੀਨ ਖਾਬ ਦੇ ਆਪਣੇ ਆਲ ਓਵਰ ਸੂਟ ਆਪਾਂ ਨੇ ਬਣਾਏ ਸੀਗੇ ਜੀ ਤੇ ਆਏ ਹੋਏ ਸੀਗੇ। ਹੁਣ ਆਪਾਂ ਨੇ ਜੀ ਮੈਚਿੰਗਾਂ ਖੁਦ ਤਿਆਰ ਕੀਤੀਆਂ ਨੇ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਮੈਚਿੰਗ ਸੂਟ ਹੀ ਚਾਹੀਦੇ ਨੇ, ਆਲ ਓਵਰ ਨਹੀਂ ਚਾਹੀਦੇ, ਤੇ ਉਹਨਾਂ ਲਈ ਆਪਾਂ ਜੀ ਇਹ ਡਿਮਾਂਡ ਪੂਰੀ ਕੀਤੀ ਹੈ। ਖੀਨ ਖਾਬ ਦੇ ਸੂਟਾਂ ਦੇ ਨਾਲ ਆਪਾਂ ਜੀ ਰੀਸਟਾਕ ਹੋਇਆ ਜੀ ਨਾਲ ਮੈਚਿੰਗਾਂ ਦੇ। ਆਪਾਂ ਤੁਹਾਨੂੰ ਵਨ ਬਾਈ ਵਨ ਕਰਕੇ ਇਹਦੀਆਂ ਮੈਚਿੰਗਾਂ ਸ਼ੋਅ ਕਰਾਂਗੇ। ਲਿਮਿਟਡ ਜਿਹਾ ਸਟਾਕ ਆਪਣੇ ਕੋਲ ਜੀ, ਤੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੂਟ ਦੀ ਫੋਟੋ ਖਿੱਚਣਾ ਤੇ ਜੀ ਉਹਨੂੰ WhatsApp ਕਰ ਦੇਣਾ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਵਾਲੀ ਮੈਚਿੰਗ ਚੈੱਕ ਕਰੋ ਜੀ। ਡਾਰਕ ਪਰਪਲ ਸ਼ੇਡ ਦੇ ਵਿੱਚ ਜੀ ਇਹਦੀ ਮੈਚਿੰਗ ਹੈ ਜੀ, ਨਾਲ ਪਿਓਰ ਕਰੇਪ ਦੀ ਇਹਦੇ ਨਾਲ ਜੀ ਬਾਟਮ ਲੱਗੀ ਹੋਈ ਹੈ, ਪਿਓਰ ਕਰੇਪ ਦੀ ਬਾਟਮ ਲੱਗੀ ਹੋਈ ਹੈ ਜੀ। ਬਾਕੀ ਤੁਸੀਂ ਇਸ ਤਰ੍ਹਾਂ ਹੁਣ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਬਿਲਕੁਲ ਰੀਅਲ ਕਲਰ ਹੈ ਜੀ। ਖੀਨ ਖਾਬ ਦਾ ਜੀ ਇਹ ਸੂਟ ਹੈ ਜੀ, ਪਿਆਰਾ ਜਿਹਾ ਕਲਰ ਆ ਤੇ ਪਿਆਰੀ ਜੀ ਮੈਚਿੰਗ ਆ। ਤੁਸੀਂ ਮੈਚਿੰਗ ਦੇਖੋ ਜੀ, ਪਾਰਟੀ ਵੀਅਰ ਸੂਟ ਨੇ ਜੀ ਤੇ ਪਿਆਰਾ ਜਿਹਾ ਕੱਪੜਾ ਜੀ। ਬਾਕੀ ਇਹ ਆਪਣੇ ਬਾਟਮ ਲਾਈ ਹੈ ਜੀ, ਤੁਸੀਂ ਮੈਚਿੰਗ ਦੱਸੋ ਜੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਸੋਹਣੀ ਜਿਹੀ ਜੀ ਡੀਲ ਆ, ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਡੀਲਸ ਲੈ ਕੇ ਆਉਂਦੇ ਰਹਿੰਦੇ ਆ। ਆ ਲਓ ਜੀ, ਇਹ ਲਾਈਟ ਜਿਹਾ ਕਲਰ ਹੈ ਜੀ। ਜਿਨ੍ਹਾਂ ਨੇ ਲਾਈਟ ਜਿਹਾ ਕਲਰ ਪਸੰਦ ਹੁੰਦਾ ਜੀ, ਉਹ ਲਾਈਟ ਜਿਹਾ ਕਲਰ ਵੀ ਲੈ ਸਕਦੇ ਨੇ। ਆਹ ਦੇਖੋ ਜੀ, ਇਹਦੇ ਨਾਲ ਜੀ ਬਾਟਮ ਵੀ ਸੇਮ ਹੀ ਲਾਈ ਹੋਈ ਹੈ। ਲਓ ਜੀ, ਬਾਕੀ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ ਖੀਨ ਖਾਬ ਦਾ। ਉਸ ਤੋਂ ਬਾਅਦ ਜੀ ਆਪਾਂ ਅਗਲਾ ਡਾਰਕ ਕਲਰ ਜੀ, ਬਲੈਕ ਕਲਰ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਬਹੁਤ ਹੁੰਦੀ ਆ ਬਲੈਕ ਕਲਰ ਦੀ। ਲਓ ਜੀ, ਹੁਣ ਆਪਾਂ ਵਾਧੂ ਸਟਾਕ ਲੈ ਕੇ ਆਏ ਜੀ ਬਲੈਕ ਕਲਰ ਦਾ, ਹੁਣ ਆਪਾਂ ਖਤਮ ਨਹੀਂ ਹੋਣ ਦੇਣਾ। ਜਿੰਨਾ ਵੀ ਇਹ ਚੱਲੂਗਾ ਜੀ ਓਨਾ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਉਣਾ। ਖੀਨ ਖਾਬ ਦਾ ਸੂਟ ਆ ਜੀ ਤੇ ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਬਿਊਟੀਫੁਲ ਹੈ ਜੀ ਇਹ। ਕਰੋ ਜੀ ਚੈੱਕ ਇਹਦੀ ਮੈਚਿੰਗ ਤੇ ਝਲਕ ਦੂਰੋਂ ਹੀ ਪਾ ਰਿਹਾ ਇਹ। ਲਓ ਜੀ, ਅਗਲਾ ਪੀਸ ਜੀ, ਅਗਲਾ ਰਾਇਲ ਬਲੂ ਦਾ ਕਲਰ ਹੈ ਜੀ। ਰਾਇਲ ਬਲੂ ਦੀ ਸ਼ੇਡ ਦੇ ਵਿੱਚ ਹੀ ਇਹ ਤੁਹਾਨੂੰ ਪੀਸ ਦੇਣ ਵਾਲੇ ਹਾਂ ਜੀ ਆਪਾਂ। ਕਰੇਪ ਦੀ ਜਿਹਦੇ ਨਾਲ, ਪਿਓਰ ਕਰੇਪ ਦੀ ਜਿਹਦੇ ਨਾਲ ਇਹ ਬਾਟਮ ਲੱਗੀ ਹੋਈ ਹੈ। ਕੱਪੜਾ ਵੀ ਪੂਰਾ ਜੀ ਇਹਦਾ ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਬਾਟਮ ਹੈ ਜੀ, ਪੂਰਾ ਪੰਜ ਮੀਟਰ ਕੱਪੜਾ ਆਪਾਂ ਤੁਹਾਨੂੰ ਦੇਵਾਂਗੇ ਜੀ। ਆ ਲਓ ਜੀ, ਜਿਹੜਾ ਵੀ ਸੂਟ ਪਸੰਦ ਹੋਊਗਾ ਜੀ ਸਕਰੀਨਸ਼ਾਟ ਲਓ ਜੀ ਤੇ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਜੀ ਅੱਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ, ਉਸ ਨੰਬਰ ਉੱਤੇ ਜੀ ਇਹਦਾ ਸਕਰੀਨਸ਼ਾਟ ਭੇਜ ਦਿਓ ਜੀ। ਤੇ ਇਹ ਸੂਟ ਆਪਾਂ ਤੁਹਾਨੂੰ ਜੀ ਘਰ ਬੈਠੇ ਵੀ ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ। ਆਪਾਂ ਤੁਹਾਨੂੰ ਘਰ ਬੈਠੇ ਇਹ ਸੂਟ ਪ੍ਰੋਵਾਈਡ ਕਰਵਾ ਦਾਂਗੇ ਜੀ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਲਾਈਟ ਯੈਲੋ ਜੀ ਇਹ ਵਾਲਾ ਜੀ ਕਲਰ ਹੈ, ਬਟ ਵੀਡੀਓ ਦੇ ਵਿੱਚ ਥੋੜ੍ਹਾ ਮੈਚਿੰਗ ਦਾ ਫਰਕ ਲੱਗ ਰਿਹਾ, ਪਰ ਇਹ ਮੈਚਿੰਗ ਬਿਲਕੁਲ ਸੇਮ ਹੈ ਜੀ। ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਵੇ ਜੀ ਇਹ ਸੂਟ ਤਾਂ ਉਹ ਸਾਡੇ ਕੋਲੋਂ ਪਰਚੇਜ਼ ਕਰ ਸਕਦੇ ਨੇ ਜੀ।
ਅਤੇ ਵਿਜ਼ਿਟ ਕਰ ਸਕਦੇ ਨੇ ਜੀ। ਆਪਣੀ ਸ਼ਾਪ ਦਾ ਪਤਾ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਹੈ ਜੀ। ਇਹ ਵੀ ਮੈਚਿੰਗ ਤੁਸੀਂ ਦੇਖੋ ਜੀ, ਪਿਆਰੀ ਜੀ ਮੈਚਿੰਗ ਹੈ ਜੀ। ਰੈੱਡ ਕਲਰ ਹੈ ਜੀ ਇਹ ਤੇ ਔਜ਼ਮ ਕਲਰ ਹੈ ਜੀ ਇੱਕ, ਇਹ ਬਹੁਤ ਪਿਆਰਾ ਕਲਰ ਹੈ। ਦਿਲ ਖਿੱਚਵੇਂ ਡਿਜ਼ਾਈਨ ਤੇ ਬੁਲਬੁਲ ਦੇ ਬੱਚੇ, ਇੱਕਦਮ ਫਰੈਸ਼ ਪੀਸ ਨੇ ਜੀ ਇਹ। ਆ ਲਓ ਜੀ, ਇਹਨਾਂ ਨਾਲ ਤੁਸੀਂ ਇਹ ਵਿਦਆਊਟ ਦੁਪੱਟਾ ਜੀ। ਸੂਟ ਦਾ ਆਪਾਂ ਪ੍ਰਾਈਸ ਤੁਹਾਨੂੰ ਜੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ, ਆਪਾਂ ਕਿਸੇ ਵੀ ਸਮੇਂ ਆਪਾਂ ਇਹਦਾ ਪ੍ਰਾਈਸ ਦੱਸਾਂਗੇ ਜੀ। ਆ ਲਓ ਜੀ, ਵੀਡੀਓ ਦੇ ਐਂਡ ਦੇ ਵਿੱਚ ਆਪਾਂ ਇਸ ਸੂਟ ਦਾ ਪ੍ਰਾਈਸ ਦੱਸਾਂਗੇ। ਤੁਸੀਂ ਵੀਡੀਓ ਦੇਖਦੇ ਜਾਓ, ਕਲਰ ਚੈੱਕ ਕਰਦੇ ਜਾਓ ਜੀ। ਸਭ ਤੋਂ ਸਸਤੇ ਰੇਟ ਨੇ ਜੀ, ਸਭ ਤੋਂ ਸਸਤੇ। ਆ ਲਓ ਜੀ, ਕਰੋ ਜੀ ਚੈੱਕ। ਬਲੈਕ ਕਲਰ ਦੇ ਵਿੱਚ ਡਿਜ਼ਾਈਨਿੰਗ ਹੈ ਜੀ। ਕਾਫੀ ਪੀਸ ਆਏ ਹੋਏ ਨੇ ਜੀ ਆਪਣੇ ਕੋਲੇ, ਆਪਾਂ ਨੇ ਇਹ ਪੀਸ ਤੁਹਾਨੂੰ ਪ੍ਰੋਵਾਈਡ ਕਰਵਾਉਣੇ ਨੇ ਜੀ। ਆ ਲਓ, ਡਬਲ ਡਬਲ ਪੀਸ ਵੀ ਤੁਹਾਨੂੰ ਮਿਲ ਜਾਣਗੇ ਜੀ, ਜਿਵੇਂ ਕਿ ਆਪਾਂ ਨੇ ਤੁਹਾਨੂੰ ਪਹਿਲਾਂ ਦਿਖਾਏ ਨੇ, ਡਬਲ ਡਬਲ ਪੀਸ ਨੇ ਜੀ। ਦੁਬਾਰਾ ਵੀ ਮੇਰੀਆਂ ਭੈਣਾਂ ਮੈਚਿੰਗ ਦੇਖ ਸਕਦੀਆਂ ਨੇ ਜੀ। ਆ ਲਓ ਜੀ, ਇਹ ਮੈਚਿੰਗ ਵੀ ਜੀ ਦੇਖੋ, ਤੁਸੀਂ ਦੇਖ ਸਕਦੇ ਹੋ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਤੇ ਜੀ ਤੁਸੀਂ ਸਾਨੂੰ ਕੰਟੈਕਟ ਕਰੋ ਜੀ। ਆ ਦੇਖੋ ਜੀ, ਫੇਰ ਉਹੀ ਪਰਪਲ ਕਲਰ ਦੇ ਵਿੱਚ ਜੀ ਇਹ ਮੈਚਿੰਗ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਹੈ ਜੀ ਤੇ ਸ਼ਾਈਨ ਕਰ ਰਿਹਾ ਕੱਪੜਾ ਇਹ। ਇਹ ਮੈਚਿੰਗ ਤਾਂ ਬਹੁਤ ਹੀ ਪਿਆਰੀ ਹੈ, ਸ਼ਾਈਨ ਕਰ ਰਿਹਾ ਜੀ ਕੱਪੜਾ ਇਹ। ਫਟਾਫਟ ਜੀ ਡੀ ਐਮ ਕਰੋ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਹਾਨੂੰ ਜੀ ਇਹ ਸੂਟ ਪ੍ਰੋਵਾਈਡ ਕਰਵਾ ਦਾਂਗੇ ਜੀ। ਲਓ ਜੀ, ਆ ਦੇਖੋ, ਪਿਆਰੇ ਪਿਆਰੇ ਪੀਸ ਨੇ, ਡਬਲ ਡਬਲ ਪੀਸ ਨੇ ਜੀ ਇਹ। ਕਿੰਨੇ ਪੀਸ ਤੁਹਾਨੂੰ ਚਾਹੀਦੇ ਹੋਣ ਜੀ, ਉਹ ਪੀਸ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਲਈ, ਵੀਡੀਓ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ ਜੀ। ਤੇ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਜ਼ ਹੈ ਜੀ, ਉਹ ਗਿਆਰਾਂ ਸੌ ਰੁਪਏ ਜੀ ਇਹਨਾਂ ਦਾ ਪ੍ਰਾਈਜ਼ ਹੈ। ਬਿਲਕੁਲ ਜੈਨੂਅਨ ਜਿਹਾ ਪ੍ਰਾਈਜ਼ ਹੈ ਜੀ, ਜਿਹੜਾ ਕਿ ਬਾਜ਼ਾਰ ਨਾਲੋਂ ਘੱਟ ਹੈ ਜੀ। ਮੈਚਿੰਗ ਸੂਟ ਜੀ ਖੀਨ ਖਾਬ ਦਾ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬੋਟਮ, ਗਿਆਰਾਂ ਸੌ ਰੁਪਏ ਦਾ ਜੀ ਇਹਦਾ ਪ੍ਰਾਈਜ਼ ਹੈ। ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ ਜੀ, ਉਹ ਵੀਡੀਓ ਨੂੰ ਦੇਖ ਕੇ ਜੀ ਆਪਾਂ ਨੂੰ ਜੀ ਸਕਰੀਨਸ਼ਾਟ ਭੇਜ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਧੰਨਵਾਦ ਜੀ।